ਗੁਰੂ ਤੇਗ ਬਹਾਦਰ ਸਾਹਿਬ ਦਾ ਤਿੰਨ ਸੌ ਪੰਜਾਹ ਸ਼ਹੀਦੀ ਦਿਹਾੜਾ ਸਾਰਾ ਦੇਸ਼ ਹੀ ਨਹੀਂ ਬਲਕਿ ਸਾਰੀ ਦੁਨੀਆ 'ਚ ਮਨਾਇਆ ਜਾ ਰਿਹਾ। ਕੀ ਤੁਹਾਨੂੰ ਇਸ ਗੱਲ ਦਾ ਪਤਾ ਕਿ ਕੁਝ ਸਾਲ ਪਹਿਲਾਂ ਤੱਕ ਹਿੰਦੁਸਤਾਨ ਦੀਆਂ ਸਕੂਲਾਂ ਦੀਆਂ ਕਿਤਾਬਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ ਇੱਕ ਡਾਕੂ ਸੀ? ਬੜੀ ਹੈਰਾਨੀ ਦੀ ਤੁਹਾਨੂੰ ਲੱਗਦੀ ਹੋਣੀ ਹੈ। ਕੁਛ ਕੁ ਜਿਹੜੇ ਪੁਰਾਣੇ ਮੇਰੇ ਵਰਗੇ ਬੰਦੇ ਆ, ਉਹਨਾਂ ਨੂੰ ਤਾਂ ਸ਼ਾਇਦ ਯਾਦ ਹੋਊਗਾ, ਪਰ ਜਿਹੜੇ ਨਵੇਂ ਯੰਗ ਨੇ ਉਹਨਾਂ ਤੇ ਸੁਣ ਕੇ ਸ਼ੌਕ ਲੱਗਦਾ। ਮੈਂ ਯੰਗ ਲਾਇਰਸ ਨੂੰ ਕਈਆਂ ਨੂੰ ਪੁੱਛਿਆ, ਆਪਣੇ ਜੂਨੀਅਰਸ ਨੂੰ ਵੀ ਪੁੱਛਿਆ, ਉਹ ਵੀ ਸ਼ੌਕ ਹੋ ਗਏ ਸੀ ਸੁਣ ਕੇ ਕਿ ਇਹ ਕਿਵੇਂ ਹੋ ਸਕਦਾ। ਪਰ ਇਹ ਸੀਗਾ, ਇਹ ਹੋਇਆ ਸੀ। ਕਲਾਸ ਗਿਆਰ੍ਹਵੀਂ ਦੀ ਬੁੱਕ ਜੋ N C T R ਦੀ ਕਿਤਾਬ ਸੀ, Medieval History of India, Doctor Satish Chandra J N U ਦੇ ਪ੍ਰੋਫੈਸਰ ਸੀ, ਉਹਨਾਂ ਦੀ ਲਿਖੀ ਹੋਈ, ਉਸ ਦੇ ਵਿੱਚ ਇਹ ਪਾਠ ਸੀ ਕਿ ਗੁਰੂ ਤੇਗ ਬਹਾਦਰ ਸਾਹਿਬ, ਉਹਨਾਂ ਤੇ ਇਸ ਤਰ੍ਹਾਂ ਨਹੀਂ ਸੀ ਲਿਖਿਆ, ਉਹਨਾਂ ਤਾਂ ਬੜਾ ਡੈਰੋਗੇਟਰੀ ਤਰੀਕੇ ਨਾਲ ਲਿਖਿਆ ਸੀ ਕਿ ਤੇਗ ਬਹਾਦਰ ਇੱਕ ਪਠਾਨ ਹਫੀਜ਼ ਆਦਮ ਦੇ ਨਾਲ ਮਿਲ ਕੇ ਲੁੱਟਾਂ ਕਰਦੇ ਸੀ, ਖੋਹਾਂ ਕਰਦੇ ਸੀ ਤੇ ਔਰੰਗਜ਼ੇਬ ਨੇ ਉਹਨਾਂ ਨੂੰ ਇਸ ਗੱਲ ਦੀ ਸਜ਼ਾ ਦਿੱਤੀ। ਔਰ ਇਹ ਪੰਜਾਬ ਵਿੱਚ ਤਾਂ ਅੰਗਰੇਜ਼ੀ ਦੀ ਕਿਤਾਬ ਸੀ ਸੀ ਪੰਜਾਬ ਦੇ ਵਿੱਚ ਤਾਂ ਇਹਨੂੰ ਬਹੁਤਾ ਪਤਾ ਵੀ ਨਹੀਂ ਸੀ, ਪੜ੍ਹਾਈ ਵੀ ਨਹੀਂ ਸੀ ਜਾਂਦੀ। ਔਰ ਇਹ ਗੱਲ ਇੱਕ ਐਮ ਐਸ ਰਾਹੀ ਸਾਹਿਬ ਵਕੀਲ ਸੀਗੇ ਚੰਡੀਗੜ੍ਹ ਹਾਈ ਕੋਰਟ ਦੇ, ਉਹਨਾਂ ਨੇ ਚੰਡੀਗੜ੍ਹ ਹਾਈ ਕੋਰਟ ਦੇ ਵਿੱਚ ਰਿਟ ਪਾਈ। ਇਹ ਛਿਆਨਵੇਂ ਸਤਾਨਵੇਂ ਦੀ ਗੱਲ ਆ। ਇੱਕ ਰਿਟ ਪਾਈ ਤੇ ਉਹ ਰਿਟ ਦੇ ਵਿੱਚ ਉਹਨਾਂ ਨੇ ਕਿਹਾ ਕਿ ਇਹ ਜਿਹੜੇ ਗੁਰੂਆਂ ਤੇ, ਇਕੱਲੇ ਇਹ ਨਹੀਂ, ਬਾਕੀ ਗੁਰੂਆਂ ਦੇ ਖਿਲਾਫ ਵੀ ਕਾਫੀ ਕੁਝ ਲਿਖਿਆ ਵਾ ਸੀ, ਗੁਰੂ ਗੋਬਿੰਦ ਸਿੰਘ ਜੀ ਦੇ ਖਿਲਾਫ ਵੀ ਸੀਗਾ। ਤੇ ਹਾਈ ਕੋਰਟ ਨੇ ਉਹਨਾਂ ਦੀ ਰਿਟ ਉੱਤੇ ਡਾਇਰੈਕਟ ਕੀਤਾ ਕਿ ਇਹ ਜਿਹੜੇ ਪਾਠ ਨੇ ਸਿੱਖ ਗੁਰੂਆਂ ਦੇ ਖਿਲਾਫ, ਇਹਨਾਂ ਨੂੰ ਵਿੱਚੋਂ ਡਿਲੀਟ ਕੀਤਾ ਜਾਵੇ। ਬਾਕੀ ਗੁਰੂਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਤੇ ਬਾਕੀ ਗੁਰੂ ਸਾਹਿਬ ਦੇ ਤਾਂ ਡਿਲੀਟ ਕਰਤੇ, ਪਰ ਗੁਰੂ ਤੇਗ ਬਹਾਦਰ ਸਾਹਿਬ ਦਾ ਡਿਲੀਟ ਨਹੀਂ ਕੀਤਾ। ਔਰ ਇਹ ਜੋ ਡਾਕਟਰ ਸਤੀਸ਼ ਚੰਦਰ ਹਿਸਟੋਰੀਅਨ ਸੀ, ਉਹਨਾਂ ਦਾ ਕਹਿਣਾ ਸੀ ਇਹ ਅਫੀਸ਼ੀਅਲ ਹਿਸਟਰੀ ਹੈ ਔਰ ਇਹ ਪਰਸ਼ੀਅਨ ਹਿਸਟਰੀ ਤੋਂ ਲੈ ਕੇ ਆਥੈਂਟਿਕ ਹਿਸਟਰੀ ਹੈ। ਔਰ ਅਫੀਸ਼ੀਅਲ ਹਿਸਟਰੀ ਕਿਹੜੀ? ਜੋ ਔਰੰਗਜ਼ੇਬ ਦੇ ਬੰਦਿਆਂ ਨੇ ਲਿਖੀ ਹੈ। ਮਤਲਬ ਕਿ ਇਹ ਹਾਲ ਤੁਸੀਂ ਲੈ ਲਓ ਕਿ ਦੇਸ਼ ਆਜ਼ਾਦ ਹੋਣ ਤੋਂ ਮਗਰੋਂ ਵੀ ਤੁਸੀਂ ਇਹ ਤਕਰੀਬਨ ਦੋ ਹਜ਼ਾਰ ਤੱਕ, ਬਲਕਿ ਬਵੰਜਾ ਤਰਵੰਜਾ ਸਾਲਾਂ ਤੱਕ ਹਿੰਦੁਸਤਾਨ ਦੇ ਸਕੂਲਾਂ ਦੇ ਵਿੱਚ ਇਹ ਪੜ੍ਹਾਇਆ ਜਾਂਦਾ ਸੀ। ਤੇ ਇਹ ਫਿਰ ਮੁੱਦਾ ਕਾਫੀ ਵੱਡਾ ਹੋਇਆ, ਉੱਠਿਆ। ਸੰਨ ਦੋ ਹਜ਼ਾਰ ਦੇ ਵਿੱਚ ਫਿਰ ਇਹ ਕਈ ਹਿਸਟੋਰੀਅਨਸ ਨੇ ਇਹਦੇ ਇਹਦੇ ਲਿਖਿਆ ਕਿ ਗਲਤ ਆ। ਡਾਕਟਰ ਮਹੀਪ ਸਿੰਘ ਇੱਕ ਹਿੰਦੀ ਦੇ ਬਹੁਤ ਵੱਡੇ ਰਾਈਟਰ ਸੀ, ਉਹਨਾਂ ਨੇ ਬਹੁਤ ਲਿਖਿਆ ਕਿ ਬਿਲਕੁਲ ਗਲਤ ਆ। ਤੇ ਇੱਕ ਡਾਕਟਰ ਹਰੀ ਰਾਮ ਗੁਪਤਾ ਸੀ, ਉਹਨਾਂ ਨੇ ਕਿਹਾ ਕਿ ਪਠਾਨ ਜਿਹੜਾ ਹਫੀਜ਼ ਆਦਮ ਸੀ, ਇਹਦੀ ਤਾਂ ਡੈਥ ਸੋਲਾਂ ਸੌ ਤਰਤਾਲੀ ਵਿੱਚ ਹੋ ਗਈ, ਤੇ ਇਹ ਕਿਤਾਬ ਦੇ ਵਿੱਚ ਲਿਖਿਆ ਕਿ ਉਹ ਬਹੱਤਰ, ਤਿਹੱਤਰ, ਚੁਹੱਤਰ ਦੇ ਵਿੱਚ ਇਹਨਾਂ ਦੇ ਨਾਲ, ਗੁਰੂ ਤੇਗ ਬਹਾਦਰ ਸਾਹਿਬ ਨਾਲ ਇਹ ਡਾਕੇ ਮਾਰਦਾ ਸੀ, ਵੀ ਇਹ ਕਿਵੇਂ ਹੋ ਸਕਦਾ? ਉਹਨਾਂ ਨੇ ਵੀ ਲਿਖਿਆ, ਬੜਿਆਂ ਨੇ ਲਿਖਿਆ। ਉਸ ਤੋਂ ਮਗਰੋਂ ਇਹ ਮੁੱਦਾ ਪਾਰਲੀਮੈਂਟ ਦੇ ਵਿੱਚ ਹੋਇਆ। ਕਈ ਐਮਪੀਆਂ ਨੇ ਬੜਾ ਆਬਜੈਕਸ਼ਨ ਕੀਤਾ ਬਹੁਤ ਕਿ ਇਹਨੂੰ ਕਰੈਕਟ ਕਰੋ। ਆਹ ਜਿਹੜੇ ਇਹ ਉਦੋਂ ਦੇ ਟ੍ਰਿਬਿਊਨ ਦੇ ਵਿੱਚ ਵੀ ਖਬਰ ਆ, ਇਹ ਰਾਹੀ ਸਾਹਿਬ ਨੇ ਰਿਟ ਪਾਈ, ਟ੍ਰਿਬਿਊਨ ਦੇ ਵਿੱਚ ਵੀ ਖਬਰ ਆ, ਆ ਫਰੰਟ ਲਾਈਨ ਮੈਗਜ਼ੀਨ ਦੇ ਵਿੱਚ, ਜੋ ਹਿੰਦੂ ਨਿਊਜ਼ਪੇਪਰ ਦੇ ਸਾਈਟ ਤੇ ਵੀ ਹੈਗੀ ਆ, ਫਰੰਟ ਲਾਈਨ ਮੈਗਜ਼ੀਨ ਦੇ ਵਿੱਚ ਸਾਰੀ ਸਟੋਰੀ ਇਹ ਦਿੱਤੀ ਵੀ ਆ। ਤੇ ਨਾਲੇ ਉਹਨਾਂ ਨੇ ਲਿਖਿਆ ਕਿ ਕਿਵੇਂ ਉਹ ਡਾਕਟਰ ਸਤੀਸ਼ ਚੰਦਰਾ ਇਹਨੂੰ ਡਿਫੈਂਡ ਕਰ ਰਹੇ ਆ। ਤੇ ਜਦੋਂ ਐਮਪੀਆਂ ਨੇ ਰੌਲਾ ਪਾਇਆ ਤਾਂ ਉਦੋਂ ਉੱਥੇ ਸੀਗੇ ਜੋ ਵਾਜਪਾਈ ਦੀ ਸਰਕਾਰ ਸੀ ਤੇ ਮੁਰਲੀ ਮਨੋਹਰ ਜੋਸ਼ੀ ਉਦੋਂ ਜਿਹੜੇ ਐਜੂਕੇਸ਼ਨ ਮਿਨਿਸਟਰ ਸੀ, ਮੁਰਲੀ ਮਨੋਹਰ ਜੋਸ਼ੀ ਨੇ ਕਿਹਾ ਕਿ ਅਸੀਂ ਐਨਸੀਆਰਟੀ ਨੂੰ ਡਾਇਰੈਕਟ ਕਰ ਰਹੇ ਹਾਂ ਕਿ ਇਹ ਪਾਰਟ ਨੂੰ ਡਿਲੀਟ ਕਰੋ ਔਰ ਇਸ ਨੂੰ ਇਹ ਬੁੱਕਸ ਨੂੰ ਕਰੈਕਟ ਕਰੋ। ਤਾਂ ਉਦੋਂ ਫਿਰ ਇਹਨਾਂ ਨੇ ਇਹ ਪਾਰਟ ਡਿਲੀਟ ਕਰਤਾ। ਦੋ ਹਜ਼ਾਰ ਚਾਰ ਦੇ ਵਿੱਚ ਸਰਕਾਰ ਬਦਲ ਗਈ। ਜਦੋਂ ਸਰਕਾਰ ਬਦਲੀ ਤਾਂ ਉਦੋਂ ਕਾਂਗਰਸ ਸਰਕਾਰ ਆ ਗਈ। ਇਹਨਾਂ ਨੇ ਕਿਹਾ ਨਵੀਆਂ ਕਿਤਾਬਾਂ ਜਿਹੜੀਆਂ ਇਹਨਾਂ ਨੂੰ ਰਿਮੂਵ ਕਰਕੇ ਜਿਹੜਾ ਪੁਰਾਣਾ ਵਰਸ਼ਨ ਆ ਉਹ ਫਿਰ ਇੰਟਰੋਡਿਊਸ ਕਰ ਦਿਓ। ਆ ਦੋ ਹਜ਼ਾਰ ਚਾਰ ਦੀ ਸਤਾਈ ਜੂਨ ਦੋ ਹਜ਼ਾਰ ਚੌਵੀ ਦੀ ਖਬਰ ਹੈ। ਸੈਕੰਡ ਰਿਟ ਫਿਰ ਰਾਹੀ ਸਾਹਿਬ ਨੇ ਪਾਈ ਕੋਰਟ ਦੇ ਵਿੱਚ, ਸੈਕੰਡ ਰਿਟ ਪਾਈ। ਆ ਟ੍ਰਿਬਿਊਨ ਦੇ ਵੈਬਸਾਈਟ ਦੇ ਉੱਤੇ ਇਹ ਰਿਟ ਦਾ ਸਾਰੀ ਹਿਸਟਰੀ ਮੌਜੂਦ ਆ। ਉਹਨਾਂ ਨੇ ਸਾਰਾ ਵਿੱਚ ਲਿਖਿਆ ਕਿ ਛਿਆਨਵੇਂ ਦੇ ਵਿੱਚ ਪਹਿਲਾਂ ਇਹ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀਆਂ ਸੀ ਕਿ ਰਿਮੂਵ ਕਰੋ। ਉਸ ਤੋਂ ਬਾਅਦ ਨੜਿੰਨਵੇਂ ਚੋਂ ਸਾਰੇ ਰਿਮੂਵ ਹੋ ਗਏ, ਪਰ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਨਹੀਂ ਰਿਮੂਵ ਹੋਇਆ। ਤੇ ਗੁਰੂ ਤੇਗ ਬਹਾਦਰ ਸਾਹਿਬ ਵਾਲਾ ਕਿਉਂਕਿ ਜਿਹੜੇ ਉਹ ਹਿਸਟੋਰੀਅਨ ਸੀ ਉਹ ਬੜਾ ਡਿਫੈਂਡ ਕਰਦਾ ਸੀ ਕਿ ਵਰਸ਼ਨ ਕਰੈਕਟ ਆ। ਅੱਛਾ, ਦੂਜੀ ਮੈਂ ਤੁਹਾਨੂੰ ਇੱਕ ਹੋਰ ਵੀ ਗੱਲ ਦੱਸਦਾ। ਜਦੋਂ ਇਹ ਇਸ਼ੂ ਚੱਲ ਰਿਹਾ ਸੀ, ਇਹ ਗੱਲ ਆ ਅਠਾਨਵੇਂ ਨੜਿੰਨਵੇਂ ਦੀ, ਉਦੋਂ ਜਿਹੜੇ ਗੁਰ ਜਿਹੜੇ ਪੰਡਿਤ ਕਿਰਪਾ ਰਾਮ ਪੰਡਿਤ ਕਿਰਪਾ ਰਾਮ ਜਿਹੜੇ ਕਿ ਗੁਰੂ ਸਾਹਿਬ ਦੇ ਕੋਲ ਆਏ ਸੀ, ਹਾਂ ਹਾਂ ਨਾਲ ਦੀ ਨਾਲ ਉਹਨਾਂ ਨੇ ਹਿਸਟੋਰੀਅਨਸ ਨੇ ਇਹ ਵੀ ਕਿਹਾ ਕਿ ਜਿਹੜਾ ਕਸ਼ਮੀਰ ਦਾ ਜਿਹੜਾ ਸੀਗਾ ਗਵਰਨਰ ਸੂਬਾ, ਉਹ ਤਾਂ ਬੜਾ ਹੀ ਸੈਕੂਲਰ ਸੀ। ਉਹਨੇ ਤਾਂ ਕਸ਼ਮੀਰੀ ਪੰਡਤਾਂ ਨੂੰ ਤੰਗ ਹੀ ਨਹੀਂ ਕੀਤਾ। ਕਸ਼ਮੀਰੀ ਪੰਡਤ ਤਾਂ ਗੁਰੂ ਸਾਹਿਬ ਦੇ ਕੋਲੇ ਆਏ ਹੀ ਨਹੀਂ। ਉਦੋਂ ਫਿਰ ਇਹ ਅਠਾਨਵੇਂ ਸਤਾਨਵੇਂ ਅਠਾਨਵੇਂ ਦੀ ਗੱਲ ਆ ਕਿਤੇ, ਤੇ ਉਦੋਂ ਫਿਰ ਪੰਡਿਤ ਕਿਰਪਾ ਰਾਮ ਦੇ ਖਾਨਦਾਨ ਚੋਂ ਜਿਹੜੇ ਹੁਣ ਮੌਜੂਦ ਨੇ, ਉਹ ਫਿਰ ਆਏ। ਉਹਨਾਂ ਨੇ ਆ ਕੇ ਮਾਰਚ ਨਿਕਾਲਿਆ। ਉਹਨਾਂ ਨੇ ਕਿਹਾ ਕਿ ਸਾਡੇ ਪੁਰਖਿਆਂ ਨੇ ਸਾਨੂੰ ਦੱਸਿਆ ਸ਼ੁਰੂ ਤੋਂ ਕਿ ਗੁਰੂ ਤੇਗ ਬਹਾਦਰ ਨੇ ਸਾਨੂੰ ਬਚਾਇਆ, ਵੀ ਸਾਡੇ ਪੁਰਖੇ ਗੁਰੂ ਤੇਗ ਬਹਾਦਰ ਸਾਹਿਬ ਕੋਲੇ ਆਏ ਸੀ, ਵੀ ਇਹ ਕੌਣ ਹੁੰਦਾ ਹੈ ਹਿਸਟੋਰੀਅਨ ਉੱਠ ਕੇ ਜਾ ਕੇ ਇਹ ਸਾਡੀ ਹਿਸਟਰੀ ਨੂੰ ਖਤਮ ਕਰਨ ਵਾਲਾ? ਉਦੋਂ ਇਹ ਇੱਥੇ ਗੁਰਦੁਆਰਾ ਕਮੇਟੀ ਨੇ ਉੱਥੇ ਰਕਾਬਗੰਜ ਸਾਹਿਬ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ। ਮਨਜੀਤ ਜੀ ਕੇ ਨੇ ਮੈਨੂੰ ਵੀ ਬੁਲਾਇਆ, ਮੈਂ ਵੀ ਉੱਥੇ ਸੀਗਾ। ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਮਾਰਚ ਵੀ ਨਿਕਾਲਿਆ ਉਸ ਤੋਂ ਬਾਅਦ। ਫਿਰ ਨਿੰਨਿਆਨਵੇਂ ਦੇ ਵਿੱਚ ਇਹ ਇੱਕ ਪੈਦਲ ਮਾਰਚ ਯਾਤਰਾ ਵੀ ਇੱਥੋਂ ਨਿਕਾਲੀ ਸੀ, ਮਨਜੀਤ ਜੀ ਕੇ ਨੇ ਨਾਲ ਲੀਡ ਕੀਤਾ ਸੀ। ਉਹਦੇ ਵਿੱਚ ਵੀ ਪੰਡਿਤ ਕਿਰਪਾ ਰਾਮ ਦੇ ਜੋ ਇਹ ਕਸ਼ਮੀਰੀ ਪੰਡਤਾਂ ਦਾ ਪੂਰੇ ਪੂਰਾ ਜੱਥਾ ਨਾਲ ਗਿਆ। ਉਹਨਾਂ ਨੇ ਪੂਰੀ ਕੋਸ਼ਿਸ਼ ਕੀਤੀ ਇਹ ਕਸ਼ਮੀਰੀ ਪੰਡਤਾਂ ਨੇ ਇਹ ਕਰਕੇ, ਅਖੀਰ ਤੇ ਜਾ ਕੇ ਫਿਰ ਤਾਂ ਰਿਲੀਜ਼ ਹੋਇਆ। ਫਿਰ ਇਹ ਜਦੋਂ ਦੋ ਹਜ਼ਾਰ ਚਾਰ ਦੇ ਵਿੱਚ ਫਿਰ ਰਿਟ ਪਾਈ ਇਹ ਐਮ ਐਸ ਰਾਹੀ ਸਾਹਿਬ ਨੇ ਹਾਈ ਕੋਰਟ ਦੇ ਵਿੱਚ, ਹਾਈ ਕੋਰਟ ਨੇ ਫਿਰ ਡਾਇਰੈਕਟ ਕੀਤਾ ਸਰਕਾਰ ਨੂੰ ਕਿ ਇਹ ਜਿਹੜਾ ਵਰਸ਼ਨ ਆ, ਇਹ ਵਿੱਚ ਵਾਪਸ ਨਹੀਂ ਆਉਣਾ ਚਾਹੀਦਾ ਬੁੱਕ ਵਿੱਚ। ਤੇ ਉਦੋਂ ਜਾ ਕੇ ਇਹ ਕਿਤਾਬ ਦੇ ਵਿੱਚੋਂ ਨਿਕਲਿਆ। ਅੱਜ ਹੁਣ ਲਾਲ ਕਿਲੇ ਦੇ ਵਿੱਚ ਅਸੀਂ ਇਹ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ, ਐਡਾ ਵੱਡਾ ਸਮਾਗਮ ਹੋ ਰਿਹਾ ਆ। ਦੋ ਸਾਲ ਪਹਿਲਾਂ ਚਾਰ ਸੌ ਸਾਲਾ ਸ਼ਤਾਬਦੀ ਸੀ ਜਨਮ ਦਿਨ ਦੀ, ਗੁਰੂ ਸਾਹਿਬ ਦੇ ਪ੍ਰਕਾਸ਼ ਪੁਰਬ ਦੀ, ਉਹ ਵੀ ਲਾਲ ਕਿਲੇ ਦੇ ਵਿੱਚ ਐਡਾ ਵੱਡਾ ਸਮਾਗਮ ਹੋ ਕੇ ਉੱਥੇ ਮਨਾਈ ਸੀ। ਅੱਜ ਕਈ ਸਟੇਟਾਂ ਨੇ, ਹਰਿਆਣਾ ਨੇ ਵੀ, ਕਈਆਂ ਹੋਰਾਂ ਨੇ ਵੀ ਸਕੂਲਾਂ ਵਿੱਚ ਕੰਪਲਸਰੀ ਕਰ ਕੀਤਾ ਕਿ ਗੁਰੂ ਤੇਗ ਬਹਾਦਰ ਦੇ ਉੱਤੇ ਤੁਸੀਂ ਐਸੇ ਲਿਖੋ, ਲੇਖ ਲਿਖੋ। ਅੱਜ ਹੁਣ ਸਾਰੀ ਅੱਜ ਦੇ ਟਾਈਮ ਦੇ ਉੱਤੇ ਜੋ ਕਰੈਕਟ ਹਿਸਟਰੀ ਆ, ਸਾਰੇ ਸਕੂਲਾਂ ਤੇ ਸਾਰੇ ਆ ਰਹੀ ਆ। ਪਰ ਮੈਂ ਤੁਹਾਨੂੰ ਸਿਰਫ ਇਹ ਦੱਸਣਾ ਚਾਹੁੰਦਾ ਸੀ ਕਿ ਕੁਝ ਸਾਲ ਪਹਿਲਾਂ ਤੱਕ ਕੁਝ ਸਾਲ ਪਹਿਲਾਂ ਤੱਕ ਇਹ ਕਹਾਣੀ ਕੁਝ ਹੋਰ ਹੀ ਸੀ, ਕਿਵੇਂ ਹੋਰ ਸੀ। ਤੋ ਹੁਣ ਮੈਂ ਜੋ ਗੁਰੂ ਸਾਹਿਬ ਦੀ ਸ਼ਹਾਦਤ ਆ, ਉਹ ਤਾਂ ਬਲਕਿ ਇਕੱਲਾ ਹਿੰਦੁਸਤਾਨ ਹੀ ਨਹੀਂ ਬਲਕਿ ਸਾਰੀ ਦੁਨੀਆ ਨੂੰ ਨਹੀਂ ਭੁੱਲਣੀ ਚਾਹੀਦੀ, ਔਰ ਅਸੀਂ ਤਾਂ ਸਾਰੇ ਗੁਰੂ ਸਾਹਿਬ ਦਾ ਦੇਣਾ ਦੇ ਹੀ ਨਹੀਂ ਸਕਦੇ। ਪਰ ਮੈਂ ਸੋਚਿਆ ਕਿ ਇਹ ਕਿਉਂਕਿ ਇਹ ਵੀ ਇੱਕ ਇਤਿਹਾਸ ਦਾ ਪੱਖ ਆ ਜਿਹੜਾ ਕਿ ਪਤਾ ਹੋਣਾ ਚਾਹੀਦਾ, ਇਸ ਕਰਕੇ ਮੈਂ ਇਹ ਤੁਹਾਨੂੰ ਦੱਸ ਰਿਹਾ, ਵੀਡੀਓ ਇਹ ਪਾ ਰਿਹਾ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।